ਦੋਸਤੋ, ਆਯੁਰਵੇਦ ਦੇ ਵਿੱਚ ਲਸਣ ਨੂੰ ਅਰਿਸ਼ਟ ਵੀ ਕਿਹਾ ਜਾਂਦਾ ਹੈ, ਜਿਸ ਦਾ ਮਤਲਬ ਹੁੰਦਾ ਹੈ ਦੁੱਖਾਂ ਦਾ ਨਾਸ਼ ਕਰਨ ਵਾਲਾ। ਤੇ ਦੋਸਤੋ, ਲਸਣ ਨੂੰ ਇਹ ਖਿਤਾਬ ਐਵੇਂ ਨਹੀਂ ਮਿਲਿਆ। ਅੱਜ ਤੁਹਾਨੂੰ ਲਸਣ ਦੇ ਅਜਿਹੇ ਤਿੰਨ ਕਮਾਲ ਦੇ ਫਾਇਦੇ ਦੱਸਾਂਗੇ ਜੋ ਤੁਹਾਡੇ ਸ਼ਰਤੀਆ ਕੰਮ ਆਉਣਗੇ। ਪਹਿਲਾ, ਤੁਸੀਂ 10-15 ਦਿਨ ਲਗਾਤਾਰ ਦੋ ਲਸਣ ਦੀਆਂ ਕਲੀਆਂ ਨੂੰ ਹਰ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਐਨ ਚੱਬ ਕੇ ਖਾਣ ਤੇ ਉੱਤੇ ਦੀ ਪਾਣੀ ਪੀਣਾ ਸ਼ੁਰੂ ਕਰ ਦਿਓ, ਤਾਂ ਤੁਹਾਨੂੰ ਆਪਣੀ ਸਕਿਨ ਦੇ ਵਿੱਚ ਚਮਤਕਾਰੀ ਫਾਇਦੇ ਆਪਣੇ ਆਪ ਦਿਖਣ ਲੱਗ ਜਾਂਦੇ ਨੇ। ਮੂੰਹ ਤੇ ਪਏ ਹੋਏ ਦਾਗ ਧੱਬੇ ਘਟਣੇ ਸ਼ੁਰੂ ਹੋ ਜਾਂਦੇ ਨੇ ਤੇ ਮੂੰਹ ਤੇ ਜੋ ਝੁਰੜੀਆਂ ਪਈਆਂ ਹੋਈਆਂ ਨੇ, ਉਹ ਖਤਮ ਹੋਣ ਲੱਗ ਜਾਂਦੀਆਂ ਨੇ। ਦੂਜਾ, ਜੇਕਰ ਤੁਸੀਂ ਦੋ ਲਸਣ ਦੀਆਂ ਕਲੀਆਂ ਦੇ ਵਿੱਚ ਇੰਚ ਦਾ ਚੌਥਾ ਕੁ ਹਿੱਸਾ ਅਦਰਕ, 4-5 ਦਾਣੇ ਕਾਲੀ ਮਿਰਚ ਦੇ ਤੇ ਥੋੜਾ ਜਿਹਾ ਕਾਲਾ ਨੂਣ ਪਾ ਕੇ ਹਰੇ ਧਨੀਏ ਦੀ ਚਟਨੀ ਬਣਾ ਕੇ ਰੋਟੀ ਦੇ ਨਾਲ ਖਾਣਾ ਸ਼ੁਰੂ ਕਰ ਦਿਓ, ਤਾਂ ਨਾ ਸਿਰਫ ਖਾਧਾ ਪੀਤਾ ਪਚਣ ਲੱਗ ਜਾਂਦਾ ਹੈ, ਬਲਕਿ ਸਰੀਰ ਨੂੰ ਵੀ ਲੱਗਣਾ ਸ਼ੁਰੂ ਹੋ ਜਾਂਦਾ ਹੈ। ਤੁਹਾਨੂੰ ਗੈਸ, ਐਸਿਡਿਟੀ ਤੇ ਅਫਰੇਮੇ ਦੇ ਵਿੱਚ ਵੀ ਫਾਇਦਾ ਹੁੰਦਾ ਹੈ ਤੇ ਪਾਚਨ ਵੀ ਵਧੀਆ ਹੋ ਜਾਂਦਾ ਹੈ। ਤੀਜਾ, ਜੇਕਰ ਤੁਸੀਂ ਦੋ ਲਸਣ ਦੀਆਂ ਕਲੀਆਂ ਦੇ ਵਿੱਚ ਇੰਚ ਦਾ ਚੌਥਾ ਕੁ ਹਿੱਸਾ ਅਦਰਕ ਤੇ ਇਸ ਦੇ ਬਰਾਬਰ ਮਾਤਰਾ ਵਿੱਚ ਹੀ ਸ਼ਹਿਦ ਰਲਾ ਕੇ ਇਸ ਨੂੰ ਚੱਟਣਾ ਸ਼ੁਰੂ ਕਰ ਦਿਓ, ਤਾਂ ਛਾਤੀ ਤੇ ਜੰਮੀ ਹੋਈ ਬਲਗਮ ਪਤਲੀ ਹੋ ਕੇ ਬਾਹਰ ਨਿਕਲਣ ਲੱਗ ਜਾਂਦੀ ਹੈ ਤੇ ਖੰਘ ਵਿੱਚ ਤਾਂ ਇਹ ਰਾਮਬਾਣ ਵਾਂਗ ਕੰਮ ਕਰਦਾ ਹੈ। ਦੋਸਤੋ, ਵਰਤ ਕੇ ਜਰੂਰ ਦੇਖਿਓ ਤੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਨੂੰ ਸਪੋਰਟ ਜਰੂਰ ਕਰਿਓ।